ਬਹੁਤ ਹੀ ਸਤਿਕਾਰਯੋਗ ਵੱਖ-ਵੱਖ ਪਿੰਡਾਂ ਤੋਂ ਤੇ ਅਲੱਗ-ਅਲੱਗ ਜ਼ਿਲ੍ਹਿਆਂ ਤੋਂ ਪਹੁੰਚੇ ਐਸਸੀਬੀਸੀ ਮਹਾਪੰਚਾਇਤ ਫੇਸ 7 ਦੀਆਂ ਲਾਈਟਾਂ ਕੋਲੇ ਲੱਗੇ ਧਰਨੇ ਤੇ ਪਹੁੰਚੇ ਮੇਰੇ ਵੀਰ, ਮੇਰੀਆਂ ਹੋਰ ਵੀ ਅਸੀਂ ਜਿਹੜੇ ਘਰਾਂ 'ਚ ਬੈਠੇ ਸਾਡੇ ਐਸਸੀਬੀਸੀ ਸਮਾਜ ਦੇ ਲੋਕ, ਉਹਨਾਂ ਨੂੰ ਪ੍ਰੈਸ ਰਾਹੀਂ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਕੱਲ੍ਹ ਨੂੰ 11 ਵਜੇ ਇੱਥੇ ਇੱਕ ਅਹਿਮ ਮੀਟਿੰਗ ਹੋ ਰਹੀ ਹੈ ਤਾਂ ਕਿ ਜਿਹੜੀ ਮੋਰਚੇ ਨੂੰ ਅੱਗੇ ਲਿਜਾਣ ਵਾਸਤੇ, ਮੋਰਚੇ ਦੀ ਜਿਹੜੀ ਅਗਵਾਈ ਕਰਨ ਵਾਸਤੇ ਸਾਰੇ ਆਗੂਆਂ ਦੀ ਲੋੜ ਹੈ। ਤੇ ਅਸੀਂ ਕੱਲ੍ਹ ਇਸ ਅਹਿਮ ਮੀਟਿੰਗ 'ਚ ਜਿਹੜਾ ਬਲਵੀਰ ਸਿੰਘ ਆਲਮਪੁਰ ਦੇ ਖਿਲਾਫ ਇੱਕ ਪਰਚਾ ਦਰਜ ਹੋਇਆ ਝੂਠਾ, ਉਹਨੂੰ ਅਰੈਸਟ ਕੀਤਾ ਗਿਆ, ਅੰਦਰ ਹੈਗਾ, ਤੇ ਉਸ ਬਾਰੇ ਵੀ ਅਸੀਂ ਸਾਰੇ ਮੋਰਚੇ ਦੇ ਆਗੂ ਆਪਣੀਆਂ ਵਿਚਾਰਾਂ ਦੇਣਗੇ ਕਿ ਕਿਵੇਂ ਉਸ ਵੀਰ ਦੀ ਜਿਹੜੀ ਹੈ ਆਪਾਂ ਮਦਦ ਕਰਨੀ ਹੈ, ਹੈਲਪ ਕਰਨੀ ਹੈ। ਸਾਰੇ ਮੋਰਚੇ ਤੇ ਅਸੀਂ ਜਿਹੜੀ ਅਪੀਲ ਵੀ ਕਰਨਾ ਚਾਹੁੰਦੇ ਹਾਂ, ਬੇਨਤੀ ਕਰਨਾ ਚਾਹੁੰਦੇ ਹਾਂ, ਜਿਵੇਂ ਵੱਖ-ਵੱਖ ਐਸਸੀ ਸੈੱਲ, ਬੀਸੀ ਸੈੱਲ ਦੇ ਪ੍ਰਧਾਨ ਆਗੂ ਸਾਹਿਬਾਨ ਜਿਵੇਂ ਪਾਰਟੀਬਾਜ਼ੀ 'ਚੋਂ ਵੰਡੇ ਗਏ ਨੇ, ਪਾਰਟੀਬਾਜ਼ੀ ਨੂੰ ਛੱਡ ਕੇ ਕੇਵਲ ਤਾਂ ਕੇਵਲ ਆਪਣੇ ਸਮਾਜ ਦੀ ਅਗਵਾਈ ਕਰਨ ਲਈ ਕੱਲ੍ਹ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਕੋਲੇ ਪਹੁੰਚੋ ਤਾਂ ਕਿ ਸਰਕਾਰ ਤੋਂ ਜਿਹੜੀ ਗੂੰਗੀ ਬੋਲੀ ਸਰਕਾਰ ਹੈ, ਅੰਨੀ ਸਰਕਾਰ ਹੈ ਤੇ ਜਿਹੜੀ ਕੁੱਤੀ ਚੋਰਾਂ ਨਾਲ ਰਲੀ, ਉਹਦੇ ਖਿਲਾਫ ਉੱਚੀ ਆਵਾਜ਼ ਕਰਨ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਹੈ। ਵੀਰੋ, ਕੱਲ੍ਹ ਨੂੰ 11 ਵਜੇ ਫੇਸ 7 ਦੀਆਂ ਲਾਈਟਾਂ ਕੋਲ ਮੋਰਚੇ ਤੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ, ਅੱਜ ਰਿਜ਼ਰਵੇਸ਼ਨ ਚੋਰ ਫੜੋ ਧਰਨੇ ਤੇ ਆਏ ਬਹੁਜਨ ਸਮਾਜ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੈਂ ਹਰਦੀਪ ਸਿੰਘ ਨਗਲਗੜੀਆ, ਹਲਕਾ ਪ੍ਰਧਾਨ ਬਹੁਜਨ ਸਮਾਜ ਪਾਰਟੀ ਖਰੜ, ਇਸ ਧਰਨੇ ਦੇ ਵਿੱਚ ਅੱਜ ਸ਼ਮੂਲੀਅਤ ਕੀਤੀ ਬਹੁਜਨ ਸਮਾਜ ਪਾਰਟੀ ਦੇ ਸਾਥੀਆਂ ਦੇ ਨਾਲ। ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਅੰਦਰ ਆ ਕੇ ਬਹੁਤ ਕੁਝ ਦੇਖਣ ਨੂੰ ਮਿਲਿਆ। ਜਿਵੇਂ ਇਸ ਮੋਰਚੇ ਦੇ ਸਾਥੀਆਂ ਨੂੰ ਸਰਕਾਰ ਵੱਲੋਂ ਡਰਾਇਆ ਧਮਕਾਇਆ ਜਾ ਰਿਹਾ ਹੈ, ਪਰਚੇ, ਨਜਾਇਜ਼ ਪਰਚੇ ਕੀਤੇ ਜਾ ਰਹੇ ਨੇ। ਭਗਵੰਤ ਮਾਨ ਸਰਕਾਰ ਨੂੰ ਬੇਨਤੀ ਹੈ ਕਿ ਇਹ ਜੋ ਗੁੰਡਾਗਰਦੀ ਹੋ ਰਹੀ ਹੈ, ਇਹਨੂੰ ਠੱਲ ਪਾਈ ਜਾਵੇ, ਨਹੀਂ ਬਹੁਜਨ ਸਮਾਜ ਸੜਕਾਂ ਤੇ ਉਤਰਨ ਤੇ ਮਜਬੂਰ ਹੋਏਗਾ, ਕਿਉਂਕਿ ਅੱਜ ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਇਹ 7 ਵਜੇ ਦੀਆਂ ਲਾਈਟਾਂ ਤੇ ਲੱਗਿਆ ਹੋਇਆ ਏ, ਜੋ ਐਸਸੀ ਬੀਸੀ ਕਮਿਊਨਿਟੀ ਦੇ ਲੋਕ ਰਿਜ਼ਰਵੇਸ਼ਨ ਲੈ ਕੇ ਆਨੰਦ ਮਾਣ ਰਹੇ ਨੇ, ਅੱਜ ਉਹਨਾਂ ਦੇ ਬੱਚਿਆਂ ਨੂੰ ਇਹਨਾਂ ਲੋਕਾਂ ਨੇ ਉਹਨਾਂ ਦੇ ਗਲਿਆਂ ਨੂੰ ਹੱਥ ਪਾਇਆ ਏ, ਕਿਉਂਕਿ ਉਹਨਾਂ ਬਹੁਤ ਲੋਕਾਂ ਨੇ ਜਿਹੜੇ ਜਾਅਲੀ ਸਰਟੀਫਿਕੇਟ ਬਣਵਾ ਕੇ ਨੌਕਰੀਆਂ ਹਾਸਲ ਕੀਤੀਆਂ ਏ। ਸਰਕਾਰ ਨੂੰ ਇਸ ਦਾ ਜਸਟਿਸ ਕਰਨਾ ਚਾਹੀਦਾ ਸੀ, ਨਾ ਕਿ ਇਹਨਾਂ ਗਰੀਬ ਲੋਕਾਂ ਉੱਤੇ ਧੱਕਾ ਕਰਨਾ ਚਾਹੀਦਾ ਸੀ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹ ਅਪੀਲ ਕਰਾਂਗਾ ਕਿ ਇਹਨਾਂ ਜੋ ਧਰਨਾ ਲਾਈ ਬੈਠੇ ਸਾਡੇ ਸਾਥੀ ਨੇ, ਇਹਨਾਂ ਨੂੰ ਜਸਟਿਸ ਮਿਲਣਾ ਚਾਹੀਦਾ ਹੈ, ਨਹੀਂ ਬਹੁਜਨ ਸਮਾਜ ਪਾਰਟੀ ਸੜਕਾਂ ਤੇ ਉਤਰਨ ਦੇ ਕੋਈ ਗੁਰੇਜ਼ ਨਹੀਂ ਕਰੇਗੀ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।